ਸੋ ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਮਿਹਨਤਕਸ਼ ਲੋਕ ਦਿਖਾਵਾਂਗੇ ਕਿ ਸਵੇਰੇ ਘਰੋਂ ਨਿਕਲਦੇ ਨੇ ਤੜਕੇ ਤਾਂ ਸ਼ਾਮ ਨੂੰ ਪਤਾ ਨਹੀਂ ਕਿੰਨਾ ਟਾਈਮ ਹੋਣਾ, ਪਰ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਮਿਹਨਤ ਵੀ ਕਰਨੀ ਪੈਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੱਕੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਮੱਕੀ ਜਿਹੜੀ ਹੈ ਉਹ ਸਵੇਰੇ ਬੋਰੇ ਲੈ ਕੇ ਆਉਂਦੇ ਨੇ ਤਾਂ ਐਦਾਂ ਹੀ ਉਹ ਪਹਿਲਾਂ ਸਾਫ਼ ਸਫਾਈ ਹੁੰਦੀ ਹੈ, ਫਰਸ਼ ਦੇ ਉੱਤੇ ਪਾਉਂਦੇ ਨੇ ਤਾਂ ਫਿਰ ਮੱਕੀ ਜਿਹੜੀ ਹੈ ਸੁਕਾ ਕੇ ਤੇ ਉਹਨੂੰ ਫਿਰ ਬੈਕ ਪੈਕ ਕਰਕੇ ਤੇ ਫਿਰ ਉੱਥੇ ਗੋਦਾਮ ਦੇ ਵਿੱਚ ਲੈ ਕੇ ਜਾਂਦੇ ਨੇ। ਬੜੀ ਮਿਹਨਤ ਹੈ, ਮਿਹਨਤ ਕਰਦੇ ਨੇ, ਫਿਰ ਕਿਤੇ ਨਾ ਕਿਤੇ ਆਪਣਾ ਪੇਟ ਭਰਦੇ ਨੇ, ਆਪਣੇ ਪਰਿਵਾਰ ਦਾ ਤੇ ਆਪਣਾ ਪੇਟ ਭਰਦੇ ਨੇ। ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਭਾਈ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਪੀਟਰ ਮਸੀਹ ਜੀ।
ਪੀਟਰ ਜੀ, ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕਰਨੀ ਪੈਂਦੀ ਤੁਹਾਨੂੰ ਸਵੇਰੇ ਸ਼ਾਮੀ?
ਹਾਂਜੀ ਹਾਂਜੀ, ਮਿਹਨਤ ਤੇ ਬਹੁਤ ਹੈ।
ਤੇ ਘਰ ਦਾ ਗੁਜ਼ਾਰਾ ਚੱਲ ਜਾਂਦਾ ਹੈ?
ਚੱਲਦਾ ਹੈ ਜੀ ਮਾੜਾ ਮੋਟਾ, ਚਲੋ ਚੱਲਦਾ ਹੀ ਜਾਂਦਾ ਹੈ, ਦਾਲ ਫੁਲਕਾ ਬਣ ਜਾਂਦਾ ਹੈ।
ਜੀ, ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ?
ਸਵੇਰੇ ਅਸੀਂ 5:30 5 ਵਜੇ ਨਿਕਲ ਜਾਂਦੇ ਹਾਂ।
ਜੀ, ਉੱਧਰ ਦੇਖੋ ਜੀ।
ਹਾਂਜੀ, 5:30 ਵਜੇ।
ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ?
ਪਰਿਵਾਰ ਦੇ ਵਿੱਚ ਤੇ ਸਾਰੇ ਹੀ ਆ, ਮੇਰਾ ਮੁੰਡਾ ਆ, ਮੇਰੀ ਨੂੰਹ ਆ, ਮੇਰੀ ਘਰ ਦੀ ਆ, ਮੇਰਾ ਪੋਤਾ ਆ, ਮੈਂ ਆ।
ਜੀ ਜੀ ਜੀ।
ਹਾਂਜੀ।
ਪਰ ਫਿਰ ਘਰ ਦਾ ਗੁਜ਼ਾਰਾ ਚੱਲ ਜਾਂਦਾ ਹੈ?
ਹਾਂਜੀ, ਚੱਲਦਾ, ਚਲੋ ਮਾੜਾ ਮੋਟਾ ਚੱਲਦਾ ਹੀ ਜਾਂਦਾ ਦਾਲ ਫੁਲਕਾ, ਚਲੋ ਠੀਕ ਆ।
ਜੀ।
ਹਾਂਜੀ।
ਸੋ ਫਿਰ ਮਿਹਨਤ ਬੜੀ ਹੈ, ਗਰਮੀ ਹੈ, ਗਰਮੀ ਦੇ ਵਿੱਚ ਧੁੱਪੇ ਕਿਤੇ ਨਾ ਕਿਤੇ ਮਿਹਨਤ ਕਰਨੀ ਪੈਂਦੀ ਹੈ। ਲੋਕ ਘਰਾਂ ਦੇ ਵਿੱਚ ਬੈਠੇ ਹੁੰਦੇ ਨੇ, ਪਰ ਤੁਸੀਂ ਗਰਮੀ ਦੇ ਵਿੱਚ ਇੰਨੀ ਮਿਹਨਤ ਕਰਦੇ ਹੋ, ਕਿੱਦਾਂ ਦਾ ਲੱਗਦਾ ਫਿਰ?
ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਲੱਗਦਾ ਆ, ਕੋਈ ਚੱਕਰ ਨਹੀਂ ਆ ਜੀ।
ਜੀ
ਪਰਮੇਸ਼ਰ ਨੇ ਚਲੋ ਤੰਦਰੁਸਤੀ ਦਿੱਤੀ ਹੈ ਤਾਂ ਇਸਤੇਮਾਲ ਸਰੀਰ ਦਾ ਹੀ ਕਰਨੇ ਆ, ਕੋਈ ਚੱਕਰ ਨਹੀਂ ਆ। ਚਲੋ ਮਿਹਨਤ ਕਰਨਾ ਵੈਸੇ ਵੀ ਚੰਗਾ ਆ, ਖੂਨ ਪਸੀਨਾ ਸਾਡਾ ਬਹਿੰਦਾ ਆ ਤੇ ਸਰੀਰ ਸੈੱਟ ਰਹਿੰਦਾ ਆ।
ਜੀ ਜੀ।
ਹਾਂਜੀ।
ਸੋ ਲੇਬਰ ਕਿੰਨੀ ਕੁ ਮਿਲ ਜਾਂਦੀ ਫਿਰ? ਲੇਬਰ ਕਿੰਨੀ ਕੁ ਮਿਲ ਜਾਂਦੀ ਹੈ?
ਲੇਬਰ ਇਹੋ ਹੀ ਕਦੀ 500 ਬਣ ਗਿਆ, ਕਦੀ 400 ਬਣ ਗਿਆ, ਕਦੀ 500 ਤੋਂ ਵੱਧ ਬਣ ਗਿਆ, ਇਦਾਂ ਹੀ ਆ ਜੀ।
ਜੀ।
ਹਾਂਜੀ।
ਸੋ ਫਿਰ ਸੋ ਇਹ ਜਿਹੜੀ ਮੱਕੀ ਹੈ, ਮੱਕੀ ਨੂੰ ਮੈਂ ਦੇਖਦਾ ਪਿਆ ਕਿ ਇੱਕ ਇੱਕ ਬੋਰਾ ਖੋਲ ਕੇ ਤੇ ਇੱਕ ਇੱਕ ਕਰਕੇ ਏਦਾਂ ਖਿਲਾਰਦੇ ਆ।
ਕਦੀ ਘੱਟ ਕਦੀ ਵੱਧ।
ਇਹਨੂੰ ਪਹਿਲਾਂ ਸਾਫ਼ ਸਫਾਈ ਕਰਨੀ ਪੈਂਦੀ ਫਰਸ਼ ਨੂੰ?
ਹਾਂਜੀ, ਜੇ ਕੂੜਾ ਕਾੜਾ ਹੈ ਤਾਂ ਉਹਨੂੰ ਸਾਫ਼ ਕਰਨਾ ਪੈਂਦਾ ਹੈ, ਬੋਕਰ ਮਾਰਨੀ ਪੈਂਦੀ ਆ, ਘੱਟਾ ਮਿੱਟੀ ਪਹਿਲਾਂ ਬਾਹਰ ਕੱਢਣੀ ਪੈਂਦੀ ਆ, ਬਾਅਦ ਚ ਇਹਦੇ ਉੱਤੇ ਮੱਕੀ ਖਿਲਾਰ ਦਈਦੀ ਆ ਜੀ।
ਜੀ ਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹਨੂੰ ਸੁੱਕਣ ਤੋਂ ਬਾਅਦ ਫਿਰ ਪੈਕ ਕਰਨੀ?
ਹਾਂਜੀ, ਸ਼ਾਮ ਨੂੰ ਪੈਕ ਕਰ ਦਿਓ ਬੋਰੀਆਂ ਵਿੱਚ।
ਕਿੰਨਾ ਕੁ ਟਾਈਮ ਲੱਗ ਜਾਂਦਾ ਫਿਰ ਸੁੱਕਣ ਦੇ?
ਸਾਰੀ ਦਿਹਾੜੀ ਲੰਘ ਜਾਂਦੀ ਹੈ ਜੀ।
ਅੱਛਾ।
ਹਾਂ, 5-6 ਵੱਜ ਜਾਂਦੇ ਆ, ਉਸ ਤੋਂ ਬਾਅਦ ਚ ਅਸੀਂ ਇਹਨੂੰ ਇਕੱਠੀ ਕਰਨਾ ਹੁੰਦਾ ਹੈ।
ਜੇ ਕਿਤੇ ਬਾਰਿਸ਼ ਦਾ ਮੌਸਮ ਹੈਗਾ, ਬਾਰਿਸ਼ ਆ ਜਾਂਦੀ, ਫਿਰ ਬਾਰਿਸ਼ ਦੀ ਦਿੱਕਤ ਜ਼ਿਆਦਾ ਨਹੀਂ ਵੱਧ ਜਾਂਦੀ ਤੁਹਾਡੀ?
ਦਿੱਕਤ ਹਾਂਜੀ ਵੱਧਦੀ ਹੈ ਜੀ, ਦਿੱਕਤ ਵੱਧਦੀ ਆ, ਫਿਰ ਇੱਕਦਮ ਇਹਨੂੰ ਇਕੱਠੀ ਕਰਨਾ ਪੈਂਦਾ ਆ।
ਅੱਛਾ
ਫਿਰ ਅਗਲੇ ਦਿਨ ਫਿਰ ਪਾਣੀ ਜਿਹੜਾ ਖਲੋਤਾ ਹੁੰਦਾ ਪਾਣੀ ਕੱਢੀਦਾ ਵਾ, ਫਿਰ ਇਹਨੂੰ ਖਿਲਾਰੀਦਾ ਵਾ।
ਜੀ।
ਹਾਂਜੀ, ਮੁਸ਼ਕਲ ਹੈ, ਮਿਹਨਤ ਹਾਂਜੀ ਬਹੁਤ ਹੈ ਜੀ।
ਸੋ ਮਿਹਨਤ ਮਿਹਨਤ
ਲੱਕ ਰਹਿ ਜਾਂਦੀ ਆ, ਬਾਹਾਂ ਰਹਿ ਜਾਂਦੀਆਂ ਆ, ਝਾੜੂ ਮਾਰ ਮਾਰ ਕੇ, ਪਾਣੀ ਕੱਢ ਕੱਢ ਕੇ ਬਹੁਤ ਮੁਸ਼ਕਲ ਹੁੰਦਾ।
ਜੀ ਜੀ। ਸੋ ਫਿਰ ਲੇਬਰ ਟਾਈਮ ਨਾਲ ਮਿਲ ਜਾਂਦੀ ਹੈ?
ਲੇਬਰ ਤੇ ਮਿਲਦਾ।
ਤੁਸੀਂ ਕਿੰਨੀ ਕਿੰਨੀ ਤੋੜੇ ਦਾ ਕਿੰਨਾ ਰੇਟ ਮਿਲਦਾ ਹੈ
ਤੋੜੇ ਦਾ 17 ਰੁਪਏ ਰੇਟ ਹੈ ਜੀ ਭਰ ਕੇ ਖੜਾ ਕਰਨ ਦਾ, ਤੇ ਅਗਰ ਇੱਕ ਦਿਨ ਫੇਰ ਰਹਿ ਜੇ ਫਿਰ 8.5 ਰੁਪਏ ਹੀ 8.5 ਰੁਪਏ ਫੇਰ ਦਿੰਦੇ ਆ ਸਾਨੂੰ।
ਜੀ? ਜੀ, ਪਿੱਛੇ ਆਣਾ ਥੋੜਾ ਜਿਹਾ। ਜੀ।
ਹਾਂਜੀ।
ਅੱਛਾ, ਇੱਕ ਦਿਨ ਰਹਿ ਜੇ ਤੇ?
ਇੱਕ ਦਿਨ ਰਹਿ ਜੇ ਤੇ ਅਗਲੇ ਦਿਨ ਇਕੱਠੀ ਕਰੀਏ, ਜਿੱਦਾਂ 2 ਦਿਨ ਲੰਘ ਜਾਂਦੇ ਆ।
ਜੀ।
ਅੱਜ ਪਾਈ ਆ, ਅੱਜ ਮੀਂਹ ਆ ਜੇ, ਫਿਰ ਅਗਲੇ ਦਿਨ ਸਾਨੂੰ ਭਰਨੀ ਪੈਂਦੀ ਆ। ਫਿਰ 2 ਦਿਨ ਸਾਡੇ ਲੱਗ ਜਾਂਦੇ ਆ।
ਅੱਛਾ। ਜੀ।
ਇੱਕ ਦਿਨ ਦੇ 17.5, ਇੱਕ ਦਿਨ ਦੇ ਫਿਰ 8.5 ਕਰਨੇ ਪੈਂਦੇ।
ਅੱਛਾ, ਉਹ ਫਿਰ ਥੋੜਾ ਤੁਹਾਨੂੰ ਫਾਇਦਾ ਹੋ ਜਾਂਦਾ।
ਅੱਧ ਦਿੰਦੇ ਆ, ਹਾਂ, ਉਹ ਅੱਧ ਦਿੰਦੇ ਆ ਨਾ, ਇੱਕ ਦਿਨ ਦਾ ਅੱਧ ਦਿੰਦੇ, ਹਾਂਜੀ, ਅੱਧ।
ਅੱਛਾ ਅੱਛਾ, ਅੱਧ ਦਿੰਦੇ। ਪਰ ਕਿਤੇ ਨਾ ਕਿਤੇ ਮਿਹਨਤ ਵੀ ਹੈ ਨਾ, ਮਿਹਨਤ ਕਰਨੀ ਪੈਂਦੀ। 2 ਦਿਨ ਬੱਦਲ ਪੈ ਗਿਆ, ਉਹਨੂੰ ਗਿੱਲੀ ਨੂੰ ਜੇ ਬੱਦਲ ਪੈ ਗਿਆ, ਗਿੱਲੀ ਨੂੰ ਇਕੱਠੀ ਕਰਨਾ ਬੜਾ ਔਖਾ।
ਹਾਂ, ਮੈਂ ਇਕੱਠੀ ਕਰਨਾ, ਫਿਰ ਥਾਂ ਸੁਕਾਉਣਾ, ਫਿਰ ਉਹ ਥਾਂ ਸੁਕਾ ਕੇ ਫਿਰ ਖਿਲਾਰਨੀ, ਬਹੁਤ ਮੁਸ਼ਕਲ ਹੋ ਜਾਂਦੀ ਹੈ।
ਜੀ, ਬੜਾ ਔਖਾ ਹੈ ਨਾ।
ਹਾਂਜੀ, ਔਖਾ ਹੋ ਜਾਂਦਾ, ਹਾਂਜੀ।
ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਇਹ ਕੰਮ ਕਰਦੇ ਆ, ਮੱਕੀ ਦੇ ਕੰਮ ਦੇ ਵਿੱਚ?
ਮੱਕੀ ਦਾ ਜੀ 2-3 ਸਾਲ ਹੋ ਗਏ ਸਾਨੂੰ ਕਰਦੇ।
ਅੱਛਾ, ਪਰ ਖੁਸ਼ ਹੋ ਕਿਤੇ ਨਾ ਕਿਤੇ?
ਹਾਂਜੀ, 4 ਸਾਲ। ਖੁਸ਼ ਆ ਜੀ, ਚਲੋ ਠੀਕ ਆ, ਕਾਰੋਬਾਰ ਚੱਲਦਾ ਜਾਂਦਾ। ਜਦੋਂ ਪੜ੍ਹੇ ਨਹੀਂ ਲਿਖੇ ਨਹੀਂ ਤਾਂ ਇਹੋ ਕੰਮ ਹੀ ਕਰਨਾ ਪੈਣਾ, ਮਜ਼ਦੂਰੀ ਕਰਨੀ ਪੈਂਦੀ ਹੈ।
ਪਰ ਲੇਬਰ ਵੀ ਕਰਨੀ, ਪਰ ਕਿਤੇ ਨਾ ਕਿਤੇ ਦਿਲ ਵੀ ਚਾਹੀਦਾ, ਮਿਹਨਤ ਵੀ ਹੁੰਦੀ ਹੈ, ਸਰੀਰ ਵੀ ਚਾਹੀਦਾ।
ਸਰੀਰ ਚਾਹੀਦਾ, ਹਾਂਜੀ, ਸਰੀਰ ਕਾਇਮ ਹੋਏਗਾ ਤੇ ਮਿਹਨਤ ਕਰਾਂਗੇ, ਉਹਦਾ ਕਿੱਥੋਂ ਹੋਣਾ ਵਾ।
ਉਹਦਾ ਕੰਮ ਹੁੰਦਾ ਨਹੀਂ ਜੀ। ਸੋ ਫਿਰ ਜਦੋਂ ਇੱਥੋਂ ਜਾਂਦੇ ਹੋ ਤੁਸੀਂ ਤਾਂ ਫਿਰ ਪਰਿਵਾਰ ਵੀ ਕਿਤੇ ਨਾ ਕਿਤੇ ਕਹਿੰਦਾ ਹੋਣਾ ਕਿ ਮਿਹਨਤ ਕਰਕੇ ਆਏ ਆ ਪਾਪਾ, ਜਾਂ ਸਾਰੇ ਘਰ ਦੇ ਕਹਿੰਦੇ ਨੇ ਕਿ ਉਹਨਾਂ ਨੂੰ ਪਾਣੀ ਪੂਣੀ ਦਈਏ, ਤਾਂ ਕਿਉਂਕਿ ਕੰਮ ਬੜਾ ਮਿਹਨਤ ਵਾਲਾ ਤੁਹਾਡਾ, ਗਰਮੀ ਦੇ ਵਿੱਚ ਜਾਣਾ ਕਿੱਦਾਂ ਦਾ ਫਿਰ?
ਹਾਂਜੀ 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 ਹਾਂਜੀ, ਕੰਮ ਮਿਹਨਤ ਵਾਲਾ, ਹਾਂਜੀ। ਨਹੀਂ ਠੀਕ ਆ, ਚਲੋ ਘਰ ਦੇ ਵੀ ਜਾਂਦੇ ਆ ਕਿ ਜੇ ਠੰਡ ਹੋਏ ਤਾਂ ਪਾਣੀ ਗਰਮ ਕਰਕੇ ਦਿੰਦੇ ਆ, ਉਹ ਜਾਂਦੇ ਆ, ਬਾਲਟੀਆਂ ਭਰੀਆਂ ਹੁੰਦੀਆਂ, ਨਹਾਈਦਾ ਧੋਈਦਾ, ਵਧੀਆ ਆ ਜੀ, ਸਿਸਟਮ ਬਹੁਤ ਵਧੀਆ।
ਜੀ
ਚਲੋ ਪਰਿਵਾਰ ਵੀ ਇੱਜ਼ਤ ਕਰਦਾ, ਕਿਉਂਕਿ ਕਮਾਈ ਦੇ ਸਿਰ ਤੇ ਇੱਜ਼ਤ ਕਰਦਾ ਆ। ਅਗਰ ਅਸੀਂ ਕੁਛ ਕਰਾਂਗੇ ਤਾਂ ਇੱਜ਼ਤ ਕਿੱਥੋਂ ਹੋਵੇਗੀ?
ਜੀ ਜੀ
ਵੈਲੀਆਂ ਦੀ ਅਮਲੀਆਂ ਦੀ ਇੱਜ਼ਤ ਵੀ ਨਹੀਂ ਹੁੰਦੀ, ਜਿਹੜਾ ਕੰਮ ਕਰਦਾ ਉਹਦੀ ਇੱਜ਼ਤ ਹੁੰਦੀ ਹੈ।
ਜੀ। ਤੇ ਉਹ ਮੇਰੀ ਗੱਲ ਸੁਣੋ ਕਿ ਇਹ ਜਿੱਦਾਂ ਮਤਲਬ ਕਿੰਨਾ ਚਿਰ ਸੀਜ਼ਨ ਹੁੰਦਾ ਤੁਹਾਡਾ ਮੱਕੀ ਦਾ, ਕਿੰਨਾ ਕਿੰਨਾ ਚਿਰ ਹੁੰਦਾ
ਇਹ ਸਾਰੇ ਡੇਢ ਕੁ ਮਹੀਨਾ ਹੋ ਜਾਂਦਾ ਜੀ।
ਜੀ?
ਹਾਂ, ਮਹੀਨਾ ਡੇਢ ਮਹੀਨਾ ਲੰਘ ਜਾਂਦਾ। ਹਾਂਜੀ, ਉਸ ਤੋਂ ਬਾਅਦ ਚ ਫਿਰ ਇਦਾਂ ਹੀ ਦਿਹਾੜੀ ਦੂਰ ਲਾ ਲਈ ਦੀ, ਕੋਈ ਰੈਕ ਲੱਗ ਗਿਆ, ਉਹਨੂੰ ਲਾਉਣ ਚੱਲ ਗਏ, ਗੱਡੀਆਂ ਲਾਉਣ ਚੱਲ ਗਏ, ਇਦਾਂ ਹੀ ਸਿਸਟਮ ਚੱਲਦਾ ਰਹਿੰਦਾ ਹੈ।
ਜੀ, ਉਸ ਤੋਂ ਬਾਅਦ ਫਿਰ 1.5-2 ਮਹੀਨੇ ਦਾ ਸੀਜ਼ਨ।
ਹਾਂਜੀ, ਬਾਅਦ ਚ ਤੋਂ ਬਾਅਦ ਚ ਕਣਕ ਦਾ ਆ ਜਾਣਾ ਵਾ, ਫਿਰ ਕਣਕ ਦਾ ਸੀਜ਼ਨ ਲਾਵਾਂਗੇ, ਕਣਕ ਦਾ ਖਤਮ ਹੋਇਆ ਬਾਅਦ ਚ ਫਿਰ ਝੋਨੇ ਦਾ, ਇਦਾਂ ਹੀ ਚੱਲਦਾ।
ਕਿੰਨੇ ਕਿੰਨੇ ਕਿੰਨੀ ਲੇਬਰ ਲੱਗੀ, ਕਿੰਨੇ ਬੰਦੇ ਇਕੱਠੇ ਲੱਗੇ ਹੋ ਤੁਸੀਂ ਇਹਨੂੰ ਕਰਨ ਵਾਸਤੇ? ਸੋ ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਮਿਹਨਤਕਸ਼ ਲੋਕ, ਮਿਹਨਤਕਸ਼ ਲੋਕ ਦਿਖਾਵਾਂਗੇ ਕਿ ਸਵੇਰੇ ਘਰੋਂ ਨਿਕਲਦੇ ਨੇ ਤੜਕੇ ਤਾਂ ਸ਼ਾਮ ਨੂੰ ਪਤਾ ਨਹੀਂ ਕਿੰਨਾ ਟਾਈਮ ਹੋਣਾ, ਪਰ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਮਿਹਨਤ ਵੀ ਕਰਨੀ ਪੈਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੱਕੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਮੱਕੀ ਜਿਹੜੀ ਏ ਉਹ ਸਵੇਰੇ ਬੋਰੇ ਲੈ ਕੇ ਆਉਂਦੇ ਨੇ ਤਾਂ ਐਦਾਂ ਹੀ ਉਹ ਪਹਿਲਾਂ ਸਾਫ਼ ਸਫਾਈ ਹੁੰਦੀ ਹੈ, ਫਰਸ਼ ਦੇ ਉੱਤੇ ਪਾਉਂਦੇ ਨੇ, ਤਾਂ ਫਿਰ ਮੱਕੀ ਜਿਹੜੀ ਏ ਸੁਕਾ ਕੇ ਤੇ ਉਹਨੂੰ ਫਿਰ ਬੈਕ ਪੈਕ ਕਰਕੇ ਤੇ ਫਿਰ ਉੱਥੇ ਗੋਦਾਮ ਦੇ ਵਿੱਚ ਲੈ ਕੇ ਜਾਂਦੇ ਨੇ। ਬੜੀ ਮਿਹਨਤ ਹੈ, ਮਿਹਨਤ ਕਰਦੇ ਨੇ, ਫਿਰ ਕਿਤੇ ਨਾ ਕਿਤੇ ਆਪਣਾ ਪੇਟ ਭਰਦੇ ਨੇ, ਆਪਣੇ ਪਰਿਵਾਰ ਦਾ ਤੇ ਆਪਣਾ ਪੇਟ ਭਰਦੇ ਨੇ। ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਭਾਈ ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ, ਪੀਟਰ ਮਸੀਹ ਜੀ।
ਪੀਟਰ ਜੀ, ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕਰਨੀ ਪੈਂਦੀ ਤੁਹਾਨੂੰ ਸਵੇਰੇ ਸ਼ਾਮੀ ਤੇ ਘਰ ਦਾ ਗੁਜ਼ਾਰਾ ਚੱਲ ਜਾਂਦਾ ਹੈ?
ਹਾਂਜੀ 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 ਹਾਂਜੀ, ਮਿਹਨਤ ਤੇ ਬਹੁਤ ਹੈ, ਚੱਲਦਾ ਹੈ ਜੀ ਮਾੜਾ ਮੋਟਾ, ਚਲੋ ਚੱਲਦਾ ਹੀ ਜਾਂਦਾ ਹੈ, ਦਾਲ ਫੁਲਕਾ ਬਣ ਜਾਂਦਾ ਹੈ।
ਜੀ। ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ?
ਸਵੇਰੇ ਅਸੀਂ 5:30 5 ਵਜੇ ਨਿਕਲ ਪੈਂਦੇ ਹਾਂ।
ਜੀ, ਉੱਧਰ ਦੇਖੋ ਜੀ।
ਹਾਂਜੀ, 5:30 ਵਜੇ।
ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ?
ਪਰਿਵਾਰ ਦੇ ਵਿੱਚ ਤੇ ਸਾਰੇ ਹੀ ਆ, ਮੇਰਾ ਮੁੰਡਾ ਆ, ਮੇਰੀ ਨੂੰਹ ਆ, ਮੇਰੀ ਘਰ ਦੀ ਆ, ਮੇਰਾ ਪੋਤਾ ਆ, ਮੈਂ ਆ।
ਜੀ। ਜੀ। ਜੀ।
ਹਾਂਜੀ।
ਪਰ ਫਿਰ ਘਰ ਦਾ ਗੁਜ਼ਾਰਾ ਚੱਲ ਜਾਂਦਾ ਹੈ?
ਹਾਂਜੀ, ਚੱਲਦਾ, ਚਲੋ ਮਾੜਾ ਮੋਟਾ ਚੱਲਦਾ ਹੀ ਜਾਂਦਾ ਦਾਲ ਫੁਲਕਾ, ਚਲੋ ਠੀਕ ਆ।
ਜੀ।
ਹਾਂਜੀ।
ਸੋ ਫਿਰ ਮਿਹਨਤ ਬੜੀ ਹੈ, ਗਰਮੀ ਹੈ, ਗਰਮੀ ਦੇ ਵਿੱਚ ਧੁੱਪੇ ਕਿਤੇ ਨਾ ਕਿਤੇ ਮਿਹਨਤ ਕਰਨੀ ਪੈਂਦੀ ਹੈ। ਲੋਕ ਘਰਾਂ ਦੇ ਵਿੱਚ ਬੈਠੇ ਹੁੰਦੇ ਨੇ, ਪਰ ਤੁਸੀਂ ਗਰਮੀ ਦੇ ਵਿੱਚ ਇੰਨੀ ਮਿਹਨਤ ਕਰਦੇ ਹੋ, ਕਿੱਦਾਂ ਦਾ ਲੱਗਦਾ ਫਿਰ?
ਹਾਂਜੀ। ਹਾਂਜੀ। ਨਹੀਂ, ਬਹੁਤ ਵਧੀਆ ਲੱਗਦਾ ਆ, ਕੋਈ ਚੱਕਰ ਨਹੀਂ ਆ ਜੀ।
ਜੀ।
ਪਰਮੇਸ਼ਰ ਨੇ ਚਲੋ ਤੰਦਰੁਸਤੀ ਦਿੱਤੀ ਹੈ ਤਾਂ ਇਸਤੇਮਾਲ ਸਰੀਰ ਦਾ ਹੀ ਕਰਨੇ ਆ, ਕੋਈ ਚੱਕਰ ਨਹੀਂ ਆ। ਚਲੋ ਮਿਹਨਤ ਕਰਨਾ ਵੈਸੇ ਵੀ ਚੰਗਾ ਆ, ਖੂਨ ਪਸੀਨਾ ਸਾਡਾ ਬਹਿੰਦਾ ਆ ਤੇ ਸਰੀਰ ਸੈੱਟ ਰਹਿੰਦਾ ਆ।
ਜੀ। ਜੀ।
ਹਾਂਜੀ।
ਸੋ ਲੇਬਰ ਕਿੰਨੀ ਕੁ ਮਿਲ ਜਾਂਦੀ ਫਿਰ? ਲੇਬਰ ਕਿੰਨੀ ਕੁ ਮਿਲ ਜਾਂਦੀ ਹੈ?
ਲੇਬਰ ਇਹੋ ਹੀ ਕਦੀ 500 ਬਣ ਗਿਆ, ਕਦੀ 400 ਬਣ ਗਿਆ, ਕਦੀ 500 ਤੋਂ ਵੱਧ ਬਣ ਗਿਆ, ਇਦਾਂ ਹੀ ਆ ਜੀ।
ਜੀ।
ਹਾਂਜੀ।
ਸੋ ਫਿਰ ਸੋ ਇਹ ਜਿਹੜੀ ਮੱਕੀ ਹੈ, ਮੱਕੀ ਨੂੰ ਮੈਂ ਦੇਖਦਾ ਪਿਆ ਕਿ ਇੱਕ ਇੱਕ ਬੋਰਾ ਖੋਲ ਕੇ ਤੇ ਇੱਕ ਇੱਕ ਕਰਕੇ ਏਦਾਂ ਖਿਲਾਰਦੇ ਆ।
ਕਦੀ ਘੱਟ ਕਦੀ ਵੱਧ।
ਇਹਨੂੰ ਪਹਿਲਾਂ ਸਾਫ਼ ਸਫਾਈ ਕਰਨੀ ਪੈਂਦੀ ਫਰਸ਼ ਨੂੰ।
ਹਾਂਜੀ, ਜੇ ਕੂੜਾ ਕਾੜਾ ਹੈ ਤਾਂ ਉਹਨੂੰ ਸਾਫ਼ ਕਰਨਾ ਪੈਂਦਾ ਹੈ, ਬੋਕਰ ਮਾਰਨੀ ਪੈਂਦੀ ਆ, ਘੱਟਾ ਮਿੱਟੀ ਪਹਿਲਾਂ ਬਾਹਰ ਕੱਢਣੀ ਪੈਂਦੀ ਆ, ਬਾਅਦ ਚ ਇਹਦੇ ਉੱਤੇ ਮੱਕੀ ਖਿਲਾਰ ਦਈਦੀ ਆ ਜੀ।
ਜੀ। ਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹਨੂੰ ਸੁੱਕਣ ਤੋਂ ਬਾਅਦ ਫਿਰ ਪੈਕ ਕਰਨੀ।
ਹਾਂਜੀ, ਸ਼ਾਮ ਨੂੰ ਪੈਕ ਕਰ ਦਿਓ ਬੋਰੀਆਂ ਵਿੱਚ।
ਕਿੰਨਾ ਕੁ ਟਾਈਮ ਲੱਗ ਜਾਂਦਾ ਫਿਰ ਸੁੱਕਣ ਤੇ?
ਸਾਰੀ ਦਿਹਾੜੀ ਲੰਘ ਜਾਂਦੀ ਹੈ ਜੀ।
ਅੱਛਾ।
ਹਾਂ, 5-6 ਵੱਜ ਜਾਂਦੇ ਆ, ਉਸ ਤੋਂ ਬਾਅਦ ਚ ਹੀ ਇਹਨੂੰ ਇਕੱਠੀ ਕਰਨਾ ਹੁੰਦਾ ਹੈ।
ਜੇ ਕਿਤੇ ਬਾਰਿਸ਼ ਦਾ ਮੌਸਮ ਹੈਗਾ, ਬਾਰਿਸ਼ ਆ ਜਾਂਦੀ, ਫਿਰ ਬਾਰਿਸ਼ ਦੀ ਦਿੱਕਤ ਜ਼ਿਆਦਾ ਨਹੀਂ ਵੱਧ ਜਾਂਦੀ ਤੁਹਾਡੇ?
ਦਿੱਕਤ ਹਾਂਜੀ ਵੱਧਦੀ ਹੈ ਜੀ, ਦਿੱਕਤ ਵੱਧਦੀ ਆ, ਫਿਰ ਇੱਕਦਮ ਇਹਨੂੰ ਇਕੱਠੀ ਕਰਨਾ ਪੈਂਦਾ ਆ।
ਅੱਛਾ।
ਫਿਰ ਅਗਲੇ ਦਿਨ ਫਿਰ ਪਾਣੀ ਜਿਹੜਾ ਖਲੋਤਾ ਹੁੰਦਾ ਪਾਣੀ ਕੱਢੀਦਾ ਵਾ, ਫਿਰ ਇਹਨੂੰ ਖਿਲਾਰੀਦਾ ਵਾ।
ਜੀ।
ਹਾਂਜੀ, ਮੁਸ਼ਕਲ ਹੈ, ਮਿਹਨਤ ਹਾਂਜੀ ਬਹੁਤ ਹੈ ਜੀ, ਲੱਕ ਰਹਿ ਜਾਂਦੇ ਆ, ਬਾਹਾਂ ਰਹਿ ਜਾਂਦੀਆਂ ਆ, ਝਾੜੂ ਮਾਰ ਮਾਰ ਕੇ ਪਾਣੀ ਕੱਢ ਕੱਢ ਕੇ ਬਹੁਤ ਮੁਸ਼ਕਲ ਹੁੰਦਾ।
ਸੋ ਮਿਹਨਤ ਮਿਹਨਤ। ਜੀ। ਜੀ। ਸੋ ਫਿਰ ਲੇਬਰ ਟਾਈਮ ਨਾਲ ਮਿਲ ਜਾਂਦੀ ਹੈ।
ਲੇਬਰ ਤੇ ਮਿਲ
ਤੁਸੀਂ ਕਿੰਨੀ ਕਿੰਨੀ ਤੋੜੇ ਦਾ ਕਿੰਨਾ ਰੇਟ ਮਿਲਦਾ ਹੈ ਜੀ?
ਤੋੜੇ ਦਾ 17 ਰੁਪਏ ਰੇਟ ਹੈ ਜੀ ਭਰ ਕੇ ਖੜਾ ਕਰਨ ਦਾ, ਤੇ ਅਗਰ ਇੱਕ ਦਿਨ ਫੇਰ ਰਹਿ ਜੇ ਫਿਰ 8.5 ਰੁਪਏ ਹੀ, 8.5 ਰੁਪਏ ਫੇਰ ਦਿੰਦੇ ਸਾਨੂੰ।
ਜੀ। ਜੀ, ਕਹਿਣਾ ਥੋੜਾ ਜਿਹਾ। ਹਾਂ ਜੀ। ਜੀ। ਅੱਛਾ, ਇੱਕ ਦਿਨ ਰਹਿ ਜੇ ਤੇ।
ਹਾਂਜੀ ਹਾਂਜੀ, ਇੱਕ ਦਿਨ ਰਹਿ ਜੇ ਤੇ ਅਗਲੇ ਦਿਨ ਇਕੱਠੀ ਕਰੀਏ, ਜਿੱਦਾਂ 2 ਦਿਨ ਲੰਘ ਜਾਂਦੇ ਆ, ਅੱਜ ਪਾਈ ਆ, ਅੱਜ ਮੀਂਹ ਆ ਜੇ, ਫਿਰ ਅਗਲੇ ਦਿਨ ਸਾਨੂੰ ਭਰਨੀ ਪੈਂਦੀ ਆ, ਫਿਰ 2 ਦਿਨ ਸਾਡੇ ਲੱਗ ਜਾਂਦੇ ਆ, ਇੱਕ ਦਿਨ ਦੇ 17.5, ਇੱਕ ਦਿਨ ਦੇ ਫਿਰ 8.5 ਕਰਨੇ ਪੈਂਦੇ, ਅੱਧ ਦਿੰਦੇ ਆ।
ਜੀ। ਅੱਛਾ। ਜੀ। ਅੱਛਾ, ਉਹ ਫਿਰ ਥੋੜਾ ਤੁਹਾਨੂੰ ਫਾਇਦਾ ਹੋ ਜਾਂਦਾ।
ਹਾਂ, ਉਹ ਅੱਧ ਦਿੰਦੇ ਆ ਨਾ, ਇੱਕ ਦਿਨ ਦਾ ਅੱਧ ਦਿੰਦੇ।
ਅੱਛਾ ਅੱਛਾ, ਅੱਧ ਦਿੰਦੇ।
ਹਾਂਜੀ, ਅੱਧ।
ਪਰ ਕਿਤੇ ਨਾ ਕਿਤੇ ਮਿਹਨਤ ਵੀ ਹੈ ਨਾ, ਮਿਹਨਤ ਕਰਨੀ ਪੈਂਦੀ। ਦੋ ਦਿਨ ਬੱਦਲ ਪੈ ਗਿਆ, ਉਹਨੂੰ ਗਿੱਲੀ ਨੂੰ ਜੇ ਬੱਦਲ ਪੈ ਗਿਆ, ਗਿੱਲੀ ਨੂੰ ਇਕੱਠੀ ਕਰਨਾ ਬੜਾ ਔਖਾ।
ਹਾਂ, ਮੈਂ ਇਕੱਠੀ ਕਰਨਾ, ਫਿਰ ਥਾਂ ਸੁਕਾਉਣਾ, ਫਿਰ ਉਹ ਥਾਂ ਸੁਕਾ ਕੇ ਫਿਰ ਖਿਲਾਰਨੀ, ਬਹੁਤ ਮੁਸ਼ਕਿਲ ਹੋ ਜਾਂਦੀ ਹੈ।
ਜੀ।
ਹਾਂਜੀ, ਔਖਾ ਹੋ ਜਾਂਦਾ।
ਬੜਾ ਔਖਾ ਹੈ ਨਾ।
ਹਾਂਜੀ,
ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਇਹ ਕੰਮ ਕਰਦੇ ਆ, ਮੱਕੀ ਦੇ ਕੰਮ ਦੇ ਵਿੱਚ?
ਮੱਕੀ ਦਾ ਜੀ 2-3 ਸਾਲ ਹੋ ਗਏ ਸਾਨੂੰ ਕਰਦੇ।
ਅੱਛਾ।
ਹਾਂਜੀ, 4 ਸਾਲ।
ਪਰ ਖੁਸ਼ ਹੋ ਕਿਤੇ ਨਾ ਕਿਤੇ?
ਖੁਸ਼ ਆ ਜੀ, ਚਲੋ ਠੀਕ ਆ, ਕਾਰੋਬਾਰ ਚੱਲਦਾ ਜਾਂਦਾ। ਜਦੋਂ ਪੜ੍ਹੇ ਨਹੀਂ ਲਿਖੇ ਨਹੀਂ ਤਾਂ ਇਹੋ ਕੰਮ ਹੀ ਕਰਨਾ ਪੈਣਾ, ਮਜ਼ਦੂਰੀ ਕਰਨੀ ਪੈਂਦੀ ਹੈ।
ਪਰ ਲੇਬਰ ਵੀ ਕਰਨੀ, ਪਰ ਕਿਤੇ ਨਾ ਕਿਤੇ ਦਿਲ ਵੀ ਚਾਹੀਦਾ, ਮਿਹਨਤ ਵੀ ਹੁੰਦੀ ਹੈ, ਸਰੀਰ ਵੀ ਚਾਹੀਦਾ, ਉਹਦਾ ਕੰਮ ਹੁੰਦਾ ਨਹੀਂ।
ਸਰੀਰ ਚਾਹੀਦਾ, ਹਾਂਜੀ, ਸਰੀਰ ਕਾਇਮ ਹੋਏਗਾ ਤੇ ਮਿਹਨਤ ਕਰਾਂਗੇ, ਉਹਦਾ ਕਿੱਥੋਂ ਆਵਾਂਗੇ।
ਜੀ।
ਸੋ ਫਿਰ ਜਦੋਂ ਇੱਥੋਂ ਜਾਂਦੇ ਹੋ ਤੁਸੀਂ, ਤਾਂ ਫਿਰ ਪਰਿਵਾਰ ਵੀ ਕਿਤੇ ਨਾ ਕਿਤੇ ਕਹਿੰਦਾ ਹੋਣਾ ਕਿ ਮਿਹਨਤ ਕਰਕੇ ਆਏ ਆ ਪਾਪਾ, ਜਾਂ ਸਾਰੇ ਘਰ ਦੇ ਕਹਿੰਦੇ ਨੇ ਕਿ ਉਹਨਾਂ ਨੂੰ ਪਾਣੀ ਪੂਣੀ ਦਈਏ, ਤਾਂ ਕਿਉਂਕਿ ਕੰਮ ਬੜਾ ਮਿਹਨਤ ਵਾਲਾ ਤੁਹਾਡਾ, ਗਰਮੀ ਦੇ ਵਿੱਚ ਜਾਣਾ ਕਿੱਦਾਂ ਦਾ ਫਿਰ?
ਹਾਂਜੀ, ਹਾਂਜੀ ਹਾਂਜੀ ਹਾਂਜੀ। ਕੰਮ ਮਿਹਨਤ ਵਾਲਾ। ਹਾਂਜੀ, ਨਹੀਂ ਠੀਕ ਆ, ਚਲੋ ਘਰ ਦੇ ਵੀ ਜਾਂਦੇ ਆ ਕਿ ਜੇ ਠੰਡ ਹੋਏ ਤਾਂ ਪਾਣੀ ਗਰਮ ਕਰਕੇ ਦਿੰਦੇ ਆ।
ਜੀ
ਉਹ ਜਾਂਦੇ ਆ, ਬਾਲਟੀਆਂ ਭਰੀਆਂ ਹੁੰਦੀਆਂ, ਨਹਾਈਦਾ ਧੋਈਦਾ, ਵਧੀਆ ਆ ਜੀ ਸਿਸਟਮ ਬਹੁਤ ਵਧੀਆ। ਚਲੋ ਪਰਿਵਾਰ ਵੀ ਇੱਜ਼ਤ ਕਰਦਾ, ਕਿਉਂਕਿ ਕਮਾਈ ਦੇ ਸਿਰ ਤੇ ਇੱਜ਼ਤ ਕਰਦਾ ਆ। ਅਗਰ ਅਸੀਂ ਕੁਛ ਕਰਾਂਗੇ ਤਾਂ ਇੱਜ਼ਤ ਕਿੱਥੋਂ ਹੋਵੇਗੀ?
ਜੀ ਜੀ
ਵੈਲੀਆਂ ਦੀ ਅਮਲੀਆਂ ਦੀ ਇੱਜ਼ਤ ਵੀ ਨਹੀਂ ਹੁੰਦੀ, ਜਿਹੜਾ ਕੰਮ ਕਰਦਾ ਉਹਦੀ ਇੱਜ਼ਤ ਹੁੰਦੀ ਹੈ।
ਜੀ। ਤੇ ਉਹ ਮੇਰੀ ਗੱਲ ਸੁਣੋ ਕਿ ਇਹ ਜਿੱਦਾਂ ਮਤਲਬ ਕਿੰਨਾ ਚਿਰ ਸੀਜ਼ਨ ਹੁੰਦਾ ਤੁਹਾਡਾ ਮੱਕੀ ਦਾ, ਕਿੰਨਾ ਕਿੰਨਾ ਚਿਰ ਹੁੰਦਾ?
ਇਹ ਸਾਰੇ ਡੇਢ ਕੁ ਮਹੀਨਾ ਹੋ ਜਾਂਦਾ ਜੀ।
ਜੀ ਜੀ।
ਹਾਂ, ਮਹੀਨਾ ਡੇਢ ਮਹੀਨਾ ਲੰਘ ਜਾਂਦਾ। ਹਾਂਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਚ ਫਿਰ ਏਦਾਂ ਹੀ ਦਿਹਾੜੀ ਦੂਰ ਲਾ ਲਈ ਦੀ ਆ, ਕੋਈ ਰੈਕ ਲੱਗ ਗਿਆ ਉਹਨੂੰ ਲਾਉਣ ਚੱਲ ਗਏ, ਗੱਡੀਆਂ ਲਾਉਣ ਚੱਲ ਗਏ, ਏਦਾਂ ਹੀ ਸਿਸਟਮ ਚੱਲਦਾ ਰਹਿੰਦਾ ਹੈ।
1.5-2 ਮਹੀਨੇ ਦਾ ਸੀਜ਼ਨ।
ਹਾਂਜੀ, ਬਾਅਦ ਚ ਤੋਂ ਬਾਅਦ 'ਚ ਕਣਕ ਦਾ ਆ ਜਾਣਾ ਵਾ, ਫਿਰ ਕਣਕ ਦਾ ਸੀਜ਼ਨ ਲਾਵਾਂਗੇ, ਕਣਕ ਦਾ ਖਤਮ ਹੋਇਆ ਬਾਅਦ ਚ ਫਿਰ ਝੋਨੇ ਦਾ, ਏਦਾਂ ਹੀ ਚੱਲਦਾ।
ਕਿੰਨੇ ਕਿੰਨੇ ਕਿੰਨੀ ਲੇਬਰ ਲੱਗੀ, ਕਿੰਨੇ ਬੰਦੇ ਇਕੱਠੇ ਲੱਗੇ ਹੋ ਤੁਸੀਂ ਇਹਨੂੰ ਕਰਨ ਵਾਸਤੇ ਕੰਮ?
ਸਾਰੇ ਹੀ 12-13 ਬੰਦੇ ਹੁੰਦੇ ਆ।
ਤਾਂ ਚੱਲਦਾ ਗੁਜ਼ਾਰਾ ਘਰ ਦਾ।
ਫਿਰ ਇਦਾਂ ਹੀ ਸਾਰੇ ਉਹ ਸਪੈਸ਼ਲਾਂ ਲੱਗ ਜਾਂਦੀਆਂ ਆ, ਰੈਕ ਲੱਗ ਜਾਂਦੇ ਆ ਖਾਦ ਦੇ ਸਟੇਸ਼ਨ ਦੇ ਉੱਤੇ, ਉਹ ਗੱਡੀਆਂ ਆਉਂਦੀਆਂ ਆ, ਫਿਰ ਲਾ ਕੇ ਚਲੋ 200-300 ਉਧਰੋਂ ਬਣ ਜਾਂਦਾ ਆ, ਫਿਰ ਇਦਾਂ ਹੀ ਦਾਲ ਫੁਲਕਾ ਚੱਲਦਾ ਵਾ।
ਜੀ। ਚੱਲੀ ਜਾਂਦਾ ਦਾਲ।
ਹਾਂਜੀ, ਠੀਕ ਹੈ।
ਮਿਹਨਤ ਬੜੀ ਹੈ, ਗਰਮੀ ਦੇ ਵਿੱਚ ਵੀ ਲੱਗਣਾ, ਧੁੱਪ ਵੀ ਸਹਿਣੀ, ਫਿਰ ਬੱਦਲ ਦੇ ਵਿੱਚ ਕਿਤੇ ਨਾ ਕਿਤੇ ਬੱਦਲ ਵੀ ਪੈ ਜਾਣਾ, ਦਿੱਕਤਾਂ ਦਾ ਵੀ ਸਾਹਮਣਾ ਬੜਾ ਕਰਨਾ ਪੈਂਦਾ ਏ, ਪਰ ਮਿਹਨਤ ਬੜੀ ਹੈ, ਮਿਹਨਤ ਕਾ ਜੀ।
ਹਾਂਜੀ ਹਾਂਜੀ। ਮਿਹਨਤ ਬਹੁਤ ਆ ਜੀ, ਗਰੀਬ ਬੰਦੇ ਵਾਸਤੇ ਮਿਹਨਤ ਬਹੁਤ ਆ ਜੀ।
ਜੀ।
ਚਲੋ ਠੀਕ ਆ, ਮਿਹਨਤ ਤੇ ਬਹੁਤ ਆ। ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਮਿਹਨਤ ਬੜੀ ਹੈ, ਮਿਹਨਤ ਕਰਕੇ ਕਿਤੇ ਨਾ ਕਿਤੇ ਦਿਨ ਰਾਤ ਮਿਹਨਤ ਕਰਦੇ ਨੇ, ਫੇਰ ਵੀ ਆਪਣਾ ਪਾਲਦੇ ਨੇ, ਪੇਟ ਭਰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਹਨਤ ਕਸ਼ ਲੋਕਾਂ ਨਾਲ ਤੁਹਾਨੂੰ ਮਿਲਾਇਆ ਏ ਅੱਜ। ਮੱਕੀ ਜਿਹੜੀ ਏ ਬੋਰੀਆਂ ਚੋਂ ਕੱਢ ਕੇ ਧੁੱਪੇ ਸੁੱਕਣੇ ਪਾਉਂਦੇ ਨੇ, ਉਸ ਤੋਂ ਬਾਅਦ ਉਹਨੂੰ ਮਿਹਨਤ ਕਰਕੇ ਉਹਨੂੰ ਸੁਕਾ ਕੇ ਫਿਰ ਪੈਕ ਕਰਕੇ ਫਿਰ ਗਡਾਊਨ 'ਚ ਖੜਦੇ ਨੇ, ਤੇ ਐਦਾਂ ਹੀ ਉਹ ਮਿਹਨਤ ਕਰਦੇ ਨੇ ਤੇ ਆਪਣਾ ਕਿਤੇ ਨਾ ਕਿਤੇ ਪਰਿਵਾਰ ਪਾਲਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।